ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੇ ਹਾਂ, ਬਿੱਲ। ਆਹ ਦੇਖੋ ਕਿੰਨੇ ਲੱਗੇ ਹੋਏ ਨੇ। ਮੈਨੂੰ ਕਿਸੇ ਬੰਦੇ ਨੇ ਕਿਹਾ ਸੀਗਾ ਵੀ ਸਾਡੇ ਹੁਸ਼ਿਆਰਪੁਰ ਵਾਲੀ ਸਾਈਡ ਜਮਾਂ ਨਹੀਂ ਲਵਾਉਂਦਾ ਬਿੱਲ। ਬਹੁਤ ਵਧੀਆ ਚੀਜ਼ ਹੈ, ਠੰਡਾ ਹੁੰਦਾ ਬਾਈ ਜੀ। ਉਹ ਲੁਧਿਆਣੇ ਇਹਦਾ ਸ਼ੇਕ 40-50 ਰੁਪਏ ਦਾ ਗਲਾਸ ਮਿਲਦਾ ਛੋਟਾ ਜਿਹਾ। ਤੁਸੀਂ ਮੰਨੋਗੇ ਆ ਇੰਨਾ ਖੜ੍ਹਾ ਸਾਡੇ ਨਾਲ ਵਾਧੂ ਖੜ੍ਹਾ। ਇਹ ਕਿਸੇ ਦਾ ਬੀਜਿਆ ਨਹੀਂ, ਨਾ ਕਿਸੇ ਦਾ ਦਰਖਤ, ਨਹਿਰ ਦੇ ਆਮ ਹੀ ਖੜ੍ਹਾ। ਦੇਖੋ ਕਿੰਨਾ ਲੱਗਿਆ ਹੋਇਆ। ਇੱਕ ਬੂਟਾ ਨਹੀਂ ਹੈਗਾ, ਕਾਫੀ ਦਰਖਤ ਨੇ ਬਾਈ ਇਹ। ਜੇ ਕਿਸੇ ਨੂੰ ਲੋੜ ਆ, ਇੱਥੋਂ ਲੈ ਜਾਇਆ ਕਰੋ ਬਾਈ ਆ ਕੇ। ਜਦੋਂ ਆਪਣਾ ਕੈਂਟ ਪਿੰਡ ਆਉਂਦਾ ਜਿਹੜਾ, ਨਹਿਰ ਦੇ ਨਾਲ ਨਾਲ ਜਾ ਕੇ ਸਰਕਾਰੀ ਹੈਗਾ ਗੈਸਟ ਹਾਊਸ, ਉਹਦੇ ਵਿੱਚ ਵੀ ਹੈਗਾ ਨੇ। ਆ ਤੇ ਆਹ ਖੜ੍ਹਾ ਵਾ ਬੂਲ ਦੇ ਪੁਲ ਦੇ ਕੋਲੇ ਜੀ, ਆਹ ਦੇਖੋ ਭਰਿਆ ਪਿਆ ਵਾ। ਹੁਣ ਦੂਸਰੀ ਸਾਈਡ ਹੋਰ ਵੀ ਦਰਖਤ ਦਿਖਾਉਣਾ ਮੈਂ। ਇਹ ਚੀਜ਼ ਕਹਿੰਦੇ ਬਹੁਤ ਵਧੀਆ ਗਰਮੀ 'ਚ ਪੀਣ, ਇੱਕ ਤਾਂ ਠੰਡਾ ਹੁੰਦਾ ਇਹ, ਨੰਬਰ 2 ਤੇ ਜਿਹਦੀ ਢੂਹੀ ਢਾਈ ਦੁਖਦੀ ਹੋਵੇ, ਜਿਵੇਂ ਪਿੱਠ, ਕਹਿੰਦੇ 15 ਦਿਨ 20 ਦਿਨ ਖਾਵੇ ਬਿੱਲ ਨੂੰ ਤੇ ਢੂਹੀ ਦੁਖਣੋਂ ਹਟ ਜਾਂਦੀ ਹੈ। ਇੰਨੀ ਵਧੀਆ ਚੀਜ਼ ਆ, ਤਾਕਤਵਰ ਹੁੰਦਾ ਇਹ ਫਲ ਬਹੁਤ। ਇਹਦਾ ਲੁਧਿਆਣੇ ਸ਼ੇਕ 40-50 ਰੁਪਏ ਦਾ ਵਿਕਦਾ, ਬਹੁਤ ਲੋਕ ਪਸੰਦ ਕਰਦੇ ਆ। ਦੇਖ ਲਓ ਤੇ ਆਮ ਹੀ ਪਿਆ ਖੜ੍ਹਾ ਏ। ਇਹ ਕਿਸੇ ਦਾ ਬਾਗ ਨਹੀਂ ਜਾਂ ਕਿਸੇ ਦੇ ਖੇਤ 'ਚ ਨਹੀਂ ਖੜ੍ਹਾ ਹੈਗਾ, ਕਿਸੇ ਦਾ ਬਾਗ ਨਹੀਂ, ਕਿਸੇ ਦਾ ਖੇਤ ਨਹੀਂ, ਇਹ ਨਹਿਰ ਦੇ ਨਾਲ ਨਾਲ ਊਈਂ ਖੜ੍ਹਾ ਵਾ, ਭਰਿਆ ਪਿਆ। ਤੁਸੀਂ ਮੰਨੋਗੇ ਵੀ ਗੁੱਛਾਂ ਦੇ ਗੁੱਛੇ ਲੱਗੇ ਹੋਏ ਨੇ। ਉੱਪਰ ਤੱਕ ਦੇਖਿਓ, ਗੁੱਛਾਂ ਦੇ ਗੁੱਛੇ ਲੱਗੇ ਹੋਏ ਨੇ। ਹੋਰ ਉੱਪਰ ਦੇਖਿਓ ਅਜੇ, ਉਹ ਦੇਖੋ, ਲਓ ਦੇਖੋ, ਦੇਖੀ ਚੱਲੋ। ਉਹ ਬੰਦੇ ਮੈਨੂੰ ਕਹਿੰਦੇ ਹੁਸ਼ਿਆਰਪੁਰ ਵਾਲੀ ਸਾਈਡ, ਕਹਿੰਦੇ ਸਾਡੇ ਜਮਾਂ ਨਹੀਂ ਮਿਲਦਾ ਉੱਧਰ ਦਰਖਤ ਇਹ, ਤੇ ਵੀ ਸਾਡੇ ਉੱਧਰ ਲੋਕ ਇਹਨੂੰ ਪਸੰਦ ਬਹੁਤ ਕਰਦੇ ਆ। ਮੈਂ ਕਿਹਾ ਵੀ ਬਾਈ ਸਾਡੇ ਇੱਥੋਂ ਜਿੰਨਾ ਮਰਜ਼ੀ ਲੈ ਜਾਓ, ਆਹ ਦੇਖ ਲਓ, ਆਮ ਹੀ ਖੜ੍ਹਾ ਵਾ, ਫ੍ਰੀ ਦੇ ਵਿੱਚ ਜਿੰਨਾ ਮਰਜ਼ੀ ਤੋਂ ਲੈ ਜਾਓ। ਪੀਲਾ ਹੋਇਆ, ਨਾਲੇ ਪੱਕਿਆ ਫਲ ਖੜ੍ਹਾ ਇਸ ਟਾਈਮ।